Our YouTube channel Learning Lab for Study. ਅੱਜ ਦੀ ਵੀਡੀਓ ਆ BA 3rd semester Punjabi elective ਦੇ ਸਟੂਡੈਂਟਸ ਦੇ ਲਈ। ਪਹਿਲੇ ਦੋ ਵੀਡੀਓ ਦੇ ਵਿੱਚ ਆਪਾਂ ਵਾਰ, ਕਿੱਸਾ ਤੇ ਕਾਫੀ ਡਿਸਕਸ ਕੀਤਾ ਸੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੰਗਨਾਮਾ ਡਿਸਕਸ ਕਰਾਂਗੇ। ਜੰਗਨਾਮਾ ਹੁੰਦਾ ਕੀ ਆ, ਉਸ ਦਾ ਇਤਿਹਾਸਿਕ ਪਿਛੋਕੜ ਕੀ ਆ, ਉਸ ਦੇ ਤੱਤ ਕੀ ਨੇ, ਉਸ ਦੇ ਉਦੇਸ਼ ਕੀ ਨੇ, ਉਸ ਦਾ ਸਰੂਪ ਕੀ ਆ। ਟਾਈਮ ਵੇਸਟ ਨਾ ਕਰਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲੇ ਗੱਲ ਆਉਂਦੀ ਹੈ ਪਰਿਭਾਸ਼ਾ ਦੀ, ਯਾਨੀ ਕਿ ਅਰਥ ਦੀ। ਜੰਗਨਾਮਾ ਕੀ ਆ? ਜੰਗਨਾਮਾ ਇੱਕ ਵਿਸ਼ੇਸ਼ ਕਵਿਤਾ ਰੂਪ ਹੈ ਜਿਸ ਦੇ ਵਿੱਚ ਕਿਸੇ ਜੰਗ, ਯੁੱਧ ਜਾਂ ਲੜਾਈ ਦੀ ਪੂਰੀ ਕਥਾ ਕੀ ਆ, ਕਵਿਤਾ ਦੇ ਰੂਪ ਦੇ ਵਿੱਚ ਹੁੰਦੀ ਆ, ਕਾਵਿ ਸ਼ੈਲੀ ਦੇ ਵਿੱਚ ਦਰਸਾਈ ਜਾਂਦੀ ਹੈ। ਇਸ ਵਿੱਚ ਲੜਾਈ ਦੇ ਕਾਰਨ, ਪੱਖਾਂ ਦੇ ਪਾਤਰ, ਜੰਗ ਦੇ ਦ੍ਰਿਸ਼, ਵੀਰਾਂ ਦੀ ਵੀਰਤਾ, ਹਾਰ ਜਿੱਤ ਤੇ ਜੰਗ ਦੇ ਨਤੀਜੇ ਦਾ ਵਰਣਨ ਜਿਹੜਾ ਆ ਹੁੰਦਾ। ਕਿਸ ਰੂਪ ਦੇ ਵਿੱਚ ਹੁੰਦਾ ਹੈ? ਕਵਿਤਾ ਦੇ ਰੂਪ ਦੇ ਵਿੱਚ ਹੁੰਦਾ ਹੈ। ਜੇਕਰ ਸਰਲ ਸ਼ਬਦਾਂ ਦੇ ਵਿੱਚ ਕਹਿ ਲਈਏ ਤੇ ਜੰਗਨਾਮਾ ਉਹ ਕਵਿਤਾ ਹੈ ਜੋ ਕਿਸੇ ਇਤਿਹਾਸਕ ਜਾਂ ਧਾਰਮਿਕ ਯੁੱਧ ਦੀ ਸੱਚੀ ਜਾਂ ਕਲਪਿਤ ਕਹਾਣੀ ਨੂੰ ਕਾਵਿ ਰੂਪਾਂ ਦੇ ਵਿੱਚ ਪੇਸ਼ ਕਰਦੀ ਹੈ। ਇਤਿਹਾਸਿਕ ਪਿਛੋਕੜ ਕੀ ਹੈ? ਪੰਜਾਬੀ ਸਾਹਿਤ ਵਿੱਚ ਜੰਗਨਾਮਿਆਂ ਦੀ ਸ਼ੁਰੂਆਤ ਮੱਧਕਾਲੀਨ ਯੁੱਗ ਤੋਂ ਮੰਨੀ ਜਾਂਦੀ ਹੈ। ਖਾਸ ਤੌਰ 'ਤੇ ਮੁਗਲ ਸਮੇਂ, ਸਿੱਖ ਇਤਿਹਾਸ ਤੇ ਅਫਗਾਨ ਯੁੱਧਾਂ ਦੇ ਵਿੱਚ ਕਈ ਕਵੀਆਂ ਨੇ ਜੰਗਨਾਮੇ ਜਿਹੜੇ ਲਿਖੇ। ਇਹ ਸਿਰਫ ਜੰਗ ਦਾ ਵਰਣਨ ਨਹੀਂ ਹੁੰਦਾ, ਸਗੋਂ ਸਮੇਂ ਦੇ ਜਿਹੜਾ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਸਥਿਤੀ ਦਾ ਜਿਹੜਾ ਆ ਉਸ ਦੇ ਬਾਰੇ ਵੀ ਡਿਸਕਸ ਕੀਤਾ ਜਾਂਦਾ ਆ, ਉਸ ਦੇ ਬਾਰੇ ਵੀ ਜਿਹੜੀ ਆ ਚਰਚਾ ਉਹ ਕਵਿਤਾ ਦੇ ਵਿੱਚ ਜਿਹੜਾ ਆ ਸ਼ਾਮਿਲ ਕੀਤਾ ਜਾਂਦਾ। ਜੰਗਨਾਮੇ ਦਾ ਸਰੂਪ ਕੀ ਹੁੰਦਾ ਆ? ਜੰਗਨਾਮੇ ਨੂੰ ਅਕਸਰ ਕਵਿਤਾ ਦੇ ਰੂਪ ਦੇ ਵਿੱਚ ਲਿਖਿਆ ਜਾਂਦਾ ਹੈ। ਇਸ ਦਾ ਸਰੂਪ ਕੀ ਹੁੰਦਾ ਆ? ਛੰਦਬੱਧ ਰੂਪ ਹੋ ਸਕਦਾ ਹੈ, ਰੂਪਾਤਮਕ ਭਾਸ਼ਾ ਦੇ ਵਿੱਚ ਹੋ ਸਕਦਾ ਹੈ, ਵਰਣਾਤਮਕ ਅੰਦਾਜ਼ ਹੋ ਸਕਦਾ, ਧਾਰਮਿਕ ਰੰਗ ਹੋ ਸਕਦਾ ਤੇ ਸੰਗੀਤਮਕ ਹੀ ਜਿਹੜੀ ਆ ਲਹਿਰ ਹੋ ਸਕਦੀ ਹੈ। ਛੰਦਬੱਧ ਰੂਪ ਮਤਲਬ ਜਿਵੇਂ ਚੌਪਾਈ ਹੈ, ਦੋਹਰਾ ਆ, ਕਬਿੱਤ ਆ, ਸਵਈਏ ਆ ਆਦਿ ਛੰਦ। ਰੂਪਾਤਮਕ ਦੇ ਵਿੱਚ ਹੋ ਸਕਦੇ ਆ, ਬੀਰ ਰਸ ਹੋ ਸਕਦਾ, ਹਾਸ ਰਸ ਹੋ ਸਕਦਾ। ਉਸ ਤੋਂ ਅੱਗੇ ਆ ਵਰਣਾਤਮਕ ਅੰਦਾਜ਼, ਯਾਨੀ ਕਿ ਯੁੱਧਾਂ ਦੇ ਦ੍ਰਿਸ਼ਾਂ ਦੇ ਤਸਵੀਰ ਵਾਂਗ ਜਿਹੜੀ ਆ ਉਹ ਪੇਸ਼ਕਾਰੀ ਹੋ ਸਕਦੀ ਹੈ, ਕਿਵੇਂ ਯੁੱਧ ਹੋਇਆ, ਕਿੰਨਾ ਦੋ ਧਿਰਾਂ ਦੇ ਵਿੱਚ ਹੋਇਆ। ਅਗਲਾ ਆ ਧਾਰਮਿਕ ਰੰਗ। ਜੰਗਨਾਮਿਆਂ ਦੇ ਵਿੱਚ ਅਕਸਰ ਧਾਰਮਿਕ ਭਾਵਨਾ ਦਾ ਰੰਗ ਹੁੰਦਾ, ਜਿਵੇਂ ਕਿ ਗੁਰੂ ਸਾਹਿਬਾਨ ਦੀ ਬਾਣੀ ਤੋਂ ਪ੍ਰੇਰਨਾ ਜਿਹੜੀ ਹੈ ਇਸ ਤੋਂ ਲਈ ਜਾ ਸਕਦੀ ਹੈ। ਸੰਗੀਤਮਈ ਲਹਿਰ ਦਾ ਭਾਵ ਪਾਠ ਦੌਰਾਨ ਜੋਸ਼ ਪੈਦਾ ਕਰਨ ਵਾਲਾ ਲਹਿਰਾਤਾ ਛੰਦ। ਜੰਗਨਾਮੇ ਦੇ ਤੱਤ, ਐਲੀਮੈਂਟਸ ਕੀ ਹੁੰਦੇ ਨੇ? ਪ੍ਰਸਤਾਵਨਾ, ਜੰਗ ਦੀ ਪਿਛੋਕੜ ਕੀ ਸੀ, ਕਾਰਨ ਕੀ ਸੀ, ਮੁੱਖ ਪਾਤਰਾਂ ਦਾ ਜਿਹੜਾ ਆ ਉਹ ਜ਼ਿਕਰ ਮੇਨ ਹੁੰਦਾ। ਵੀਰਾਂ ਦਾ ਵਰਣਨ, ਯੋਧਿਆਂ ਦੀ ਸ਼ਕਲ ਸੂਰਤ, ਹਥਿਆਰ, ਘੋੜੇ ਅਤੇ ਜਜ਼ਬਾ, ਇਹ ਆਹ ਚੀਜ਼ਾਂ ਦੇ ਬਾਰੇ ਇੰਨੀ ਵੀਰਤਾ ਦੇ ਨਾਲ ਜਿਹੜਾ ਆ ਦੱਸਿਆ ਜਾਂਦਾ ਆ ਕਿ ਉਸ ਦੇ ਵਿੱਚ ਜਿਹੜਾ ਆ ਉਸ ਦੇ ਵਿੱਚ ਜਿਹੜੀ ਆ ਵੀ ਇੱਕ ਤਰ੍ਹਾਂ ਦਾ ਜੋਸ਼ ਜਿਹੜਾ ਆ ਉਹ ਪੈਦਾ ਕਰਦਾ। ਜੰਗ ਦਾ ਦ੍ਰਿਸ਼ ਮੇਨ ਹੁੰਦਾ ਹੈ, ਯੋਧਿਆਂ ਦੇ ਵਿੱਚ ਕਿਵੇਂ ਟੱਕਰ ਹੁੰਦੀ ਹੈ, ਹਥਿਆਰ ਕਿਹੜੇ ਵਰਤੇ ਜਾਂਦੇ ਨੇ, ਘੋੜਿਆਂ ਦੀ ਦੌੜ, ਕਿਹੜੀ ਕਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਆਦਿ ਦੇ ਬਾਰੇ ਜਿਹੜੀ ਆ ਡਿਸਕਸ਼ਨ ਹੁੰਦੀ ਆ।
ਹਾਰ ਤੇ ਜਿੱਤ, ਕਿਸ ਪੱਖ ਦੀ ਜਿੱਤ ਹੋਈ, ਕਿਸ ਪੱਖ ਦੀ ਹਾਰ ਹੋਈ ਆਦਿ ਬਾਰੇ ਜਿਹੜਾ ਆ, ਕੀ ਨਤੀਜੇ ਰਹੇ, ਕਿਹੜੇ ਕਾਰਨ ਰਹੇ, ਆਹ ਸਾਰਿਆਂ ਦੇ ਬਾਰੇ ਜਿਹੜੀ ਆ ਉਹ ਡਿਸਕਸ਼ਨ ਹੁੰਦੀ। ਨੈਤਿਕ ਸਿੱਖਿਆ, ਸੱਚ ਦੀ ਜਿੱਤ, ਬੁਰਾਈ ਦੀ ਹਾਰ, ਧਰਮ ਦੀ ਮਹਾਨਤਾ ਜਿਹੜੀ ਆਦਿ ਬਾਰੇ ਜਿਹੜਾ ਆ ਜੰਗਨਾਮਿਆਂ ਦੇ ਵਿੱਚ ਦੱਸਿਆ ਜਾਂਦਾ ਹੈ। ਜੰਗਨਾਮੇ ਦੀ ਵਿਸ਼ੇਸ਼ਤਾ ਕੀ ਹੁੰਦੀ ਹੈ? ਇਸ ਦੇ ਵਿੱਚ ਵੀਰ ਰਸ ਦੀ ਪ੍ਰਧਾਨਤਾ ਹੁੰਦੀ ਹੈ, ਜੋਸ਼ ਤੇ ਹੌਸਲੇ ਭਰਨ ਵਾਲੇ ਸ਼ਬਦ ਹੁੰਦੇ ਨੇ, ਸੱਚਾਈ 'ਤੇ ਆਧਾਰਿਤ। ਬਹੁਤੇ ਜੰਗਨਾਮੇ ਇਤਿਹਾਸਿਕ ਘਟਨਾਵਾਂ ਦੇ ਉੱਤੇ ਆਧਾਰਿਤ ਹੁੰਦੇ ਨੇ। ਤਸਵੀਰੀ ਅੰਦਾਜ਼, ਪੜ੍ਹਦੇ ਸਮੇਂ ਅੱਖਾਂ ਸਾਹਮਣੇ ਦ੍ਰਿਸ਼ ਜਿਉਂਦਾ ਹੋ ਜਾਵੇ। ਧਾਰਮਿਕ ਪ੍ਰੇਰਨਾ, ਜੰਗਨਾਮੇ ਵਿੱਚ ਅਕਸਰ ਧਾਰਮਿਕ ਉਦੇਸ਼ ਹੋਣ। ਸੰਗੀਤਮਈ ਛੰਦ, ਰਿਦਮ ਤੇ ਲਹਿਰ ਜੋ ਸੁਣਨ ਵਾਲੇ ਨੂੰ ਖਿੱਚੇ। ਜੰਗਨਾਮੇ ਦੇ ਉਦਾਹਰਣ। Jangnama ਭਾਈ ਮੁਗਲਾਂ ਦੇ ਨਾਲ ਜਦੋਂ ਸਿੱਖਾਂ ਦੇ ਯੁੱਧਾਂ ਦੇ ਵਰਣਨ ਜਿਹੜੇ ਨੇ ਉਸ ਦੇ ਵਿੱਚ ਨੇ। Jangnama ਭਾਈ ਸੁੱਖਾ ਸਿੰਘ ਚਮਕੌਰ ਦੀ ਲੜਾਈ ਦਾ ਜਿਹੜਾ ਜੰਗਨਾਮਾ ਆ, ਉਸ ਦੀ ਜਿਹੜੀ ਚਰਚਾ ਆ। Jangnama ਮੁਕਤਸਰ, ਜਿਹੜੀ ਮੁਕਤਸਰ ਦੀ ਲੜਾਈ ਹੋਈ 40 ਮੁਕਤਿਆਂ ਵਾਲੀ, ਉਸ ਦਾ ਜਿਹੜੀ ਆ ਇਸ ਦੇ ਵਿੱਚ ਵਰਣਨ ਹੈ। Jangnama ਸ਼ਹੀਦੀ ਗੁਰੂਆਂ ਦੇ ਸਿੱਖਾਂ ਦੀ ਬਲੀਦਾਨ ਦੀ ਗਾਥਾ ਆ ਇਸ ਦੇ ਵਿੱਚ। ਉਦਾਹਰਨ ਦੇ ਵਜੋਂ ਜੇਕਰ ਕੁਝ ਪੰਕਤੀਆਂ ਦੀ ਗੱਲ ਕੀਤੀ ਜਾਵੇ ਤਾਂ ਇਹ ਸਿਰਫ ਸਿੱਖਿਆ ਦੇ ਲਈ ਹੈ। ਘੋੜੇ ਗੱਜਣ ਬਾਜਾਂ ਵਰਗੇ, ਤਲਵਾਰਾਂ ਚਮਕਣ ਬਿਜਲੀ ਵਾਂਗ, ਧਰਮ ਰੱਖਣ ਖੇਤਰ ਵਿੱਚ ਆਏ ਵੀਰ ਸਿੰਘ ਬਾਜਾਂ ਵਾਂਗ। ਇਹ ਜਿਹੜੀਆਂ ਚੀਜ਼ਾਂ ਨੇ ਆਦਿ ਜਿਹੜੀਆਂ ਨੇ ਜੰਗਨਾਮੇ ਦੀ ਉਦਾਹਰਣ ਲਿਖ ਸਕਦੇ ਜੇ। ਕਿਸੇ ਵੀ ਤਰ੍ਹਾਂ ਦਾ ਜੰਗਨਾਮਾ ਜਿਹੜਾ ਤੁਸੀਂ ਇਸ ਦੇ ਵਿੱਚ ਪੇਪਰ ਦੇ ਵਿੱਚ ਲਿਖ ਸਕਦੇ ਜੇ। ਜੰਗਨਾਮੇ ਦੀ ਮਹੱਤਤਾ ਕੀ ਹੁੰਦੀ ਹੈ, ਇੰਪੋਰਟੈਂਸ ਕੀ ਹੁੰਦੀ ਆ? ਪੁਰਾਣੇ ਯੁੱਧਾਂ ਦਾ ਲਿਖਤੀ ਸਬੂਤ ਹੋ ਜਾਂਦਾ ਹੈ। ਵੀਰ ਰਸ ਕਵਿਤਾ ਦਾ ਸ਼੍ਰੇਸ਼ਟ ਰੂਪ ਹੁੰਦਾ ਆ। ਸਮਾਜ ਨੂੰ ਹਿੰਮਤ ਤੇ ਸੱਚਾਈ ਦੀ ਪ੍ਰੇਰਨਾ ਦਿੰਦਾ ਹੈ। ਧਰਮ ਲਈ ਲੜਨ ਵਾਲਿਆਂ ਨੂੰ ਜਿਹੜੀ ਆ ਸ਼ਰਧਾਂਜਲੀ ਯਾਦ ਜਿਹੜਾ ਹੈ ਕੀਤਾ ਜਾਂਦਾ ਹੈ। ਕਨਕਲੂਜਨ, ਜੰਗਨਾਮਾ ਸਿਰਫ ਜੰਗ ਦਾ ਵਰਣਨ ਨਹੀਂ, ਸਗੋਂ ਇਤਿਹਾਸ, ਧਰਮ ਤੇ ਸਾਹਿਤ ਦਾ ਸੰਜੋਗ ਹੁੰਦਾ। ਇਹ ਪੜ੍ਹਨ ਵਾਲੇ ਦੇ ਦਿਲ ਦੇ ਵਿੱਚ ਕੀ ਕਰਦਾ ਆ? ਜੋਸ਼, ਮਾਣ, ਧਰਮ ਪ੍ਰਤੀ ਸ਼ਰਧਾ ਪੈਦਾ ਕਰਦਾ ਆ। ਇਸ ਲਈ ਜੰਗਨਾਮਾ ਕੀ ਹੈ? ਪੰਜਾਬੀ ਸਾਹਿਤ ਦਾ ਅਟੁੱਟ ਹਿੱਸਾ ਹੈ, ਜੋ ਅੱਜ ਵੀ ਆਪਣੀ ਮਹਾਨਤਾ ਜਿਹੜੀ ਆ ਉਹ ਕਾਇਮ ਰੱਖਦਾ ਸੀ। ਇਹ ਸੀ ਜੰਗਨਾਮਾ। ਇਸ ਦੇ ਨਾਲ ਹੀ ਤੁਹਾਡਾ ਜਿਹੜਾ ਆ ਪੰਜਾਬੀ ਦੇ ਜਿਹੜੇ ਸਾਹਿਤ ਦੇ ਰੂਪ ਨੇ, ਸਾਹਿਤ ਦੇ ਰੂਪ ਜਿਹੜੇ ਨੇ ਪੰਜਾਬੀ ਇਲੈਕਟਿਵ ਦੇ ਵਿੱਚ, ਉਹ ਟੌਪਿਕ ਕਲੀਅਰ ਹੋ ਜਾਂਦਾ ਆ। ਹੋਪਲੀ ਤੁਹਾਨੂੰ ਜਿਹੜੇ ਨੇ ਚਾਰੇ ਟੌਪਿਕ ਜਿਹੜੇ ਨੇ ਚੰਗੇ ਤਰੀਕੇ ਦੇ ਨਾਲ ਸਮਝ ਆ ਗਏ ਹੋਣਗੇ। ਜੇਕਰ ਕਿਸੇ ਤਰ੍ਹਾਂ ਦਾ ਡਾਊਟ ਹੈ, ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਜੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਸ ਚੈਨਲ ਦੇ ਉੱਤੇ ਤੁਹਾਨੂੰ ਸਾਰੀਆਂ ਅਪਡੇਟਸ, ਸਟੱਡੀ ਮਟੀਰੀਅਲ ਜਿਹੜਾ ਮਿਲ ਜਾਣਗੇ। Thanks for watching. Keep learning, keep growing, keep focus. Bye bye, student.